Baba Bakala 'ਚ ਲੋਕਾਂ ਦੀ ਸਹੂਲਤ ਲਈ ਸ਼ੁਰੂ ਕੀਤੇ ਜਾਣ ਤੋਂ ਪਹਿਲਾਂ ਹੀ ਸਰਕਾਰੀ ਇਮਾਰਤਾਂ ਖੰਡਰ ਬਣਦੀਆਂ ਜਾ ਰਹੀਆਂ ਨੇ। ਆਲਮ ਇਹ ਹੈ ਕਿ ਲੱਖਾਂ ਕਰੋੜਾਂ ਦੀ ਲਾਗਤ ਦੇ ਨਾਲ ਬਣੀਆਂ ਇਹਨਾਂ ਇਮਾਰਤਾਂ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ ਹੈ। ਸਥਾਨਕ ਲੋਕਾਂ ਨੇ ਮੰਗ ਕੀਤੀ ਹੈ ਕਿ ਗੁਰੂਆਂ ਦੀ ਇਸ ਧਰਤੀ ਤੇ ਖੰਡਰ 'ਚ ਤਬਦੀਲ ਹੋ ਰਹੀਆਂ ਸਰਕਾਰੀ ਇਮਾਰਤਾਂ ਦੀ ਪ੍ਰਸ਼ਾਸਨ ਨੂੰ ਸਾਰ ਲੈਣੀ ਚਾਹੀਦੀ ਹੈ।
ਇੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਪਵਿੱਤਰ ਨਗਰੀ ਹੈ, ਜਿੱਥੇ ਨੌਵੇਂ ਪਾਤਸ਼ਾਹ ਨੇ ਪੌਣੇ ਸਤਾਈ ਸਾਲ ਕਰੀਬ ਤਪ ਕੀਤਾ। ਲੇਕਿਨ ਇੱਥੇ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਹੜੀ ਇੱਥੇ ਸਰਕਾਰੀ ਬਿਲਡਿੰਗਾਂ ਸਾਡੇ ਆਸ-ਪਾਸ ਸਠਿਆਲਾ, ਰਈਆ, ਬਾਬਾ ਬਤਾਲਾ, ਕਾਫੀ ਬੇਕਾਰ ਬਿਲਡਿੰਗਾਂ ਪਈਆਂ, ਜਿਹਦੇ ਵਿੱਚ ਡੰਗਰ ਗੰਦ ਪਾਉਂਦੇ ਆ, ਕੁੱਤੇ ਵੀ ਗੰਦ ਪਾਉਂਦੇ ਆ। ਸਾਨੂੰ ਆਪਣਾ ਸਰਕਾਰ ਪ੍ਰਸ਼ਾਸਨ ਨੂੰ ਮੇਰੀ ਅਪੀਲ ਹੈ ਕਿ ਇਹਨਾਂ ਬਿਲਡਿੰਗਾਂ ਨੂੰ ਮਤਲਬ ਸਹੀ ਤਰੀਕੇ ਨਾਲ ਰਿਪੇਅਰ ਕਰਕੇ, ਰੰਗ ਰੋਗਨ ਕਰਕੇ ਤੇ ਲੋਕਾਂ ਦੇ ਭਲੇ ਵਾਸਤੇ ਇਹਨੂੰ ਤਿਆਰ ਕੀਤੀ ਜਾਣ।
ਜਦ ਇਸ ਬਾਬਤ ਸਥਾਨਕ SDM ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਖੁਦ ਨੂੰ ਇਹਨਾਂ ਇਮਾਰਤਾਂ ਦੀ ਹਾਲਤ ਤੋਂ ਅਣਜਾਣ ਦੱਸਿਆ।
ਇਹ ਅੱਜ ਤੁਸੀਂ ਮੇਰੇ ਧਿਆਨ 'ਚ ਆਈ ਹੈਗੀ ਆ ਗੱਲ ਵੀ ਇਹ ਸਠਿਆਲੇ ਗੱਗੜਪਾਣਾ ਰੋਡ 'ਤੇ ਵੀ ਕੋਈ ਬਿਲਡਿੰਗ ਹੈਗੀ ਆ ਅਤੇ ਹੋਰ ਵੀ ਕੋਈ ਐਸੀਆਂ ਜਿਹੜੀਆਂ ਬਿਲਡਿੰਗਸ ਹੈਗੀਆਂ ਆ, ਸਰਕਾਰੀ ਹੈਗੀਆਂ, ਅਸੀਂ ਚੈੱਕ ਕਰਵਾ ਲੈਂਦੇ ਹਾਂ। ਪਹਿਲਾਂ ਦੀਆਂ ਜਿਹੜੀਆਂ ਬਣੀਆਂ ਹੋਈਆਂ ਹੈਗੀਆਂ ਔਰ ਐਟ ਪ੍ਰੈਜ਼ੈਂਟ ਜਿਹੜੀਆਂ ਕਿਸੇ ਕੰਮ ਦੇ ਲਈ ਯੂਜ਼ ਨਹੀਂ ਕਿਸੇ ਵਿਭਾਗ ਵੱਲੋਂ ਕੀਤੀ ਜਾ ਰਹੀ, ਉਹ ਚੈੱਕ ਕਰਵਾ ਲੈਂਦੇ ਕਿਸ ਵਿਭਾਗ ਦੀਆਂ ਹੈਗੀਆਂ।
ਜ਼ਿਕਰਯੋਗ ਹੈ ਕਿ ਕੇਵਲ Baba Bakala 'ਚ ਹੀ ਨਹੀਂ, ਸਗੋਂ Amritsar ਦੇ ਹੋਰ ਦਿਹਾਤੀ ਇਲਾਕਿਆਂ 'ਚ ਵੀ ਸਰਕਾਰੀ ਇਮਾਰਤਾਂ ਖੰਡਰ 'ਚ ਤਬਦੀਲ ਹੋ ਰਹੀਆਂ ਨੇ, ਜਿਨ੍ਹਾਂ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ। Amritsar ਤੋਂ ਸੁਮਿਤ ਖੰਨਾ, Jagbani ਟੀਵੀ।